ਅੱਜ ਦਾ ਜੀ ਸਾ ਮਾਨਵਤਾ ਬਲੱਡ ਸੇਵਾ ਸੁਸਾਇਟੀ ਵੱਲੋਂ ਅੱਜ ਪੰਦਰਵਾਂ ਖੂਨਦਾਨ ਕੈਂਪ ਲਗਾਇਆ ਗਿਆ ਆ। ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਆਪਣੇ ਭਰਾਵਾਂ ਦਾ, ਜਿਹੜੇ ਹਰ ਟਾਈਮ ਸਪੋਰਟ ਕਰਦੇ ਆ। ਕਦੇ ਵੀ ਕਿਸੇ ਨੂੰ ਖੂਨ ਦੀ ਲੋੜ ਹੁੰਦੀ ਆ, ਸਾਡੀ ਇੱਕ ਕਾਲ 'ਤੇ ਜਾਂਦੇ ਆ। ਸਾਡੇ ਨਾਲ ਸਾਡੇ ਸੰਜੇ ਭਾਜੀ ਖੜ੍ਹੇ ਆ, ਬਹੁਤ ਹੀ ਵਧੀਆ ਸੇਵਾਦਾਰ ਵੀ ਆ। ਬਾਕੀ ਇਹੀ ਆ ਸਾਡਾ ਮੋਟਿਵ ਆ ਕੈਂਪ ਲਗਾਉਣ ਦਾ ਕਿ ਖੂਨ ਦੀ ਵਜ੍ਹਾ ਨਾਲ ਕਿਸੇ ਦੀ ਜਾਨ ਨਾ ਜਾਵੇ। ਕਹਿੰਦੇ ਨਾ, ਖੂਨਦਾਨ ਮਹਾਦਾਨ, ਇਸ ਤੋਂ ਵੱਡਾ ਹੋਰ ਕੋਈ ਦਾਨ ਨਹੀਂ। ਤੁਹਾਡਾ ਦਿੱਤਾ ਹੋਇਆ ਖੂਨ ਤਿੰਨ ਜ਼ਿੰਦਗੀਆਂ ਬਚਾ ਸਕਦਾ ਆ। ਔਰ ਜਿਹੜਾ ਬਲੱਡ ਆ, ਇਹ ਨਾ ਕਿਸੇ ਫੈਕਟਰੀ 'ਚ ਬਣਦਾ ਆ, ਇਹ ਆਪਣੀ ਬਾਡੀ ਦੇ ਅੰਦਰ ਬਣਦਾ ਆ। ਇਸ ਲਈ ਅਸੀਂ ਆਪਣੇ ਸਾਰੇ ਯੂਥ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਬਲੱਡ ਡੋਨੇਟ ਕਰੋ, ਤਾਂ ਕਿ ਤੁਹਾਡੇ ਦਿੱਤੇ ਖੂਨ ਨਾਲ ਕਿਸੇ ਦੀ ਜਾਨ ਬਚ ਸਕੇ। ਇਹ ਪੰਦਰਵਾਂ ਖੂਨਦਾਨ ਕੈਂਪ ਆ, ਕੈਲਾਸ਼ ਨਗਰ ਰੋਡ, ਅਮੰਤਰਾ ਕਲੋਨੀ ਵਿਖੇ ਲਗਾਇਆ ਗਿਆ ਆ। ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ। ਜਿਵੇਂ ਤੁਸੀਂ ਦੇਖ ਰਹੇ ਹੋ, ਸਾਰੇ ਭਰਾ ਸਾਡੇ ਕੈਂਪ 'ਤੇ ਪਹੁੰਚੇ ਹੋਏ ਆ। ਦੇਖੋ ਜੀ, ਸਾਡਾ ਸੱਤਰ ਪਲੱਸ ਅੱਸੀ ਯੂਨਿਟ ਹੋ ਚੁੱਕੇ ਆ। ਸਾਡਾ ਸੌ ਦਾ ਟਾਰਗੇਟ ਹੈਗਾ ਸੀਗਾ, ਪਰ ਜਿਸ ਹਿਸਾਬ ਨਾਲ ਮੇਰੇ ਭਰਾ ਆਏ ਆ, ਸੌ ਪਲੱਸ ਕਰਾਂਗੇ ਜੀ ਅੱਜ ਅਸੀਂ।
ਅੱਜ ਦੇ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਦੇਣਾ ਚਾਹੁੰਦੇ ਆ, ਨਸ਼ਾ ਛੱਡ ਕੇ ਚੰਗੇ ਪਾਸੇ ਆਓ, ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਫਿਰ ਤੋਂ ਸੋਨੇ ਦੀ ਚਿੜੀ ਬਣਾ ਸਕੀਏ, ਕਿਉਂਕਿ ਇਸ ਟਾਈਮ ਸਾਡਾ ਪੰਜਾਬ ਨਸ਼ੇ ਵੱਲ ਪੈ ਗਿਆ ਆ। ਅਸੀਂ ਆਪਣੇ ਯੂਥ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਹ ਨਸ਼ੇ ਦੀ ਦਲਦਲ ਛੱਡ ਕੇ ਕੋਈ ਚੰਗੇ ਪਾਸੇ ਆਓ। ਆਪਾਂ ਸਾਰੇ ਅਗਰ ਇਕਜੁੱਟ ਹੋ ਕੇ ਵਧੀਆ ਕੰਮ ਕਰ ਸਕੀਏ। Donate blood, save life.